ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਦੂਸਰਾ ਇਸ਼ੂ ਡਿਸਕਸ ਕਰੀਏ, ਤੁਸੀਂ ਸਾਡੇ ਦਰਸ਼ਕਾਂ ਦੇ ਜਿਹੜੇ ਮੈਸੇਜ ਆਏ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਸੀਐਟਲ ਤੋਂ ਵੀਰ ਸਤਪਾਲ ਸਿੰਘ ਪੁਰੇਵਾਲ ਕਹਿੰਦੇ, ਲਿਖਦੇ ਨੇ, ਡਾਕਟਰ ਸਾਹਿਬ ਜੀ, ਗੁਰਫਤਿਹ ਪ੍ਰਵਾਨ ਕਰੋ ਜੀ। T V eighty-four ਦੇਖ ਰਹੇ, ਚਲਾ ਰਹੇ ਅਤੇ ਸਪੋਰਟ ਕਰ ਰਹੇ ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ ਹਾਂ। ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਪੁਰੇਵਾਲ ਸਾਹਿਬ। ਵੈਸੇ ਤੁਹਾਡੇ ਦੀਦਾਰ ਕਰਾਂਗੇ ਆਉਣ ਵਾਲੇ ਸੈਚਰਡੇ ਸੀਐਟਲ ਤੁਹਾਨੂੰ ਮਿਲਾਂਗੇ ਔਰ ਤੁਸੀਂ ਵੀ ਜਿਵੇਂ T V eighty-four ਦੀ ਹਮਾਇਤ ਦੇ ਵਿੱਚ ਦਿਲੋਂ ਜਾਨ ਨਾਲ ਜੁਟੇ ਹੋਏ ਹੋ ਪਹਿਲੇ ਦਿਨ ਤੋਂ, ਤੁਹਾਡੇ ਵਰਗੇ ਕੁਝ ਗਿਣਤੀ ਦੇ ਹੀ ਵੀਰ ਭੈਣਾਂ ਹੋਣ ਤੇ ਸਾਨੂੰ ਫਿਰ ਕਿਸੇ ਚੀਜ਼ ਦੀ ਥੋੜ ਕਮੀ ਨਹੀਂ ਹੈ।
ਜੀ। ਜੀ।
ਵੀਰ ਦਲਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਬੀਬਾ ਨੀਲਮ ਕੌਰ ਜੀ, T V eighty-four ਦੀ ਸਾਰੀ ਟੀਮ ਅਤੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਲਿਖਦੇ ਨੇ, ਭਾਈ ਸਾਹਿਬ, ਦੇਖਿਆ ਸਰਜੀਕਲ ਸਟ੍ਰਾਈਕ ਦੇ ਨਤੀਜੇ, ਰੋਜ਼ ਪਾਕਿਸਤਾਨ ਸਰਜੀਕਲ ਸਟ੍ਰਾਈਕ ਕਰ ਰਿਹਾ। ਇਹ ਹੁਣ ਮਤਲਬ ਸਮਝਾਤਾ ਉਹਨਾਂ ਨੇ ਵੀ ਸਰਜੀਕਲ ਸਟ੍ਰਾਈਕ ਆ ਹੁੰਦੀ ਹੈ।
ਜੀ।
ਸਿਮਰਨਜੀਤ ਸਿੰਘ, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਮੀਆਂ ਤਾਯੂਬ, ਖਾਲਸਾ Khalistan ਦਾ, ਕਸ਼ਮੀਰ ਪਾਕਿਸਤਾਨ ਦਾ, ਵਾਹ ਵਾਹ। ਅਨੀਸ ਸਤੀ, Khalistan ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਬਾਦਸ਼ਾਹ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਂਕਾਰ ਸਿੰਘ ਸਾਬਾ, ਬਲਹਾਰ ਸਿੰਘ ਕੰਗ, ਰਸ਼ੀਦ ਸਿਰਫ, ਟਮ ਜੁਝਾਰ ਵਿਰਕ, ਫਿਰ ਸਿੰਘ ਸਾਹਿਬ ਜਿਹੜੇ ਨੇ, ਇਹ ਸਾਰਿਆਂ ਨੇ ਫਤਿਹ ਅਰਜ਼ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਹੁਣ ਛਪੰਜਾ ਛੇ ਇੰਚ ਤੋਂ ਛਪੰਜਾ ਸੈਂਟੀਮੀਟਰ ਰਹਿ ਗਿਆ ਮੋਦੀ ਦਾ ਸੀਨਾ, ਘਟ ਗਿਆ ਵਿਚਾਰਾ, ਸੁੰਗੜ ਗਿਆ ਠੰਡ ਦੇ ਵਿੱਚ।
ਵੀ ਬਿਲਕੁਲ, it's true. ਜੀ।
ਸਲੀਮ ਅਹਿਮਦ ਮਲਕ ਲਿਖਦੇ ਨੇ, ਡਾਕਟਰ ਸਾਹਿਬ, ਕਾਸ਼ ਤੁਹਾਡੇ ਜਿਹੇ ਹੱਕ ਦੀ ਗੱਲ ਕਰਨ ਵਾਲੇ ਦਾਨਿਸ਼ਵਰ ਦੋਨੋਂ ਦੇਸ਼ਾਂ ਵਿੱਚ ਇਨਸਾਫ ਦੀ ਗੱਲ ਕਰ ਸਕਾਂ। ਕੌਮ ਤੇ ਸੱਚ ਦੀ ਹੁਰਮਤ ਨੂੰ ਵੇਚਣ ਤੋਂ ਬਿਹਤਰ ਹੈ ਇਨਸਾਨ ਆਪਣੀ ਇੱਜ਼ਤ ਵੇਚ ਦੇ। ਬਿਲਕੁਲ ਸਲੀਮ ਅਹਿਮਦ ਮਲਕ ਸਾਹਿਬ, ਬਹੁਤ ਸ਼ੁਕਰੀਆ। ਜਿਹੜੀ ਗੱਲ ਸੰਤ ਭਿੰਡਰਾਂ ਵਾਲੇ ਔਰ ਜਿਹੜੀ ਗੱਲ ਅੱਜ ਵੀ ਉਹਨਾਂ ਦੀ ਹਰ ਥਾਂ ਫਿਜ਼ਾ ਦੇ ਵਿੱਚ ਗੂੰਜਦੀ ਹੈ, ਜਿਹੜੇ ਬਾਜ਼ਮੀਰ ਨੇ ਉਹਨਾਂ ਲਈ, ਜਦੋਂ ਉਹਨਾਂ ਨੇ ਕਿਹਾ ਕਿ ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਹੀ ਅਸਲ 'ਚ ਮੌਤ ਹੈ।
ਜੀ।
ਸੋ ਜਿਹੜੇ ਬਾਗੈਰਤ ਬਾਜ਼ਮੀਰ ਨੇ, ਉਹ ਸੱਚ, ਹੱਕ, ਇਨਸਾਫ ਦੀ ਡਗਰ ਤੇ ਤੁਰਦੇ ਰਹਿਣਗੇ ਔਰ ਰੱਬ, ਵਾਹਿਗੁਰੂ, ਅੱਲਾਹ ਤਾਲਾ ਹਮੇਸ਼ਾ ਉਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਦੇ ਨੇ।
ਉਹਨਾਂ ਦੇ ਨਾਲ ਹੋਏਗਾ।
ਬਾਕੀ ਵਿਕਣ ਵਾਲੇ ਬੇਗੈਰਤ ਇਹ ਵੀ ਨਾਲ ਨਾਲ ਹੀ ਰਹਿਣੇ ਨੇ। ਜੇ ਸਰਦਾਰ ਨਾ ਹੋਣ ਤਾਂ ਗੱਦਾਰ ਕਿੱਥੋਂ ਹੋਣ?
ਜੀ।
ਸੋ ਜਿੱਥੇ ਕੌਮੀ ਨਾਇਕ ਹੋਣਗੇ, ਹੀਰੋ ਹੋਣਗੇ, ਸ਼ਹੀਦ ਹੋਣਗੇ, ਉੱਥੇ ਭਗੌੜੇ ਵੀ ਨਾਲ ਨਾਲ ਹੀ ਹੋਣਗੇ। ਜਿਹੜਾ ਇਸ਼ੂ ਦੂਸਰਾ ਮੈਂ ਸਮਝਦਾ ਵੀ ਬੇਸ਼ੱਕ ਜਦੋਂ ਅਸੀਂ ਯੂਬਾ ਸਿਟੀ ਤੋਂ ਆਏ ਇਸ ਦਾ ਜ਼ਿਕਰ ਵੀ ਅਸੀਂ ਕੀਤਾ ਸੀ।
ਜੀ।
ਯੂਬਾ ਸਿਟੀ ਦੀ ਆਪਣੀ ਸਪੀਚ ਦੇ ਵਿੱਚ ਮੈਂ ਮੁੱਖ ਹਿੱਸਾ ਇੱਕ ਭਾਈ ਸਾਹਿਬ ਭਾਈ ਰੇਸ਼ਮ ਸਿੰਘ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਯੂਨਿਟ ਦੇ, ਸਾਡੇ ਸਾਥੀ ਸਹਿਯੋਗੀ, ਜਦੋਂ ਉੱਨੀ ਸੌ ਇਕਾਨਵੇਂ 'ਚ ਨਵੰਬਰ 'ਚ ਮੈਂ ਸਪੋਕਸਪਰਸਨ ਪੰਥਕ ਕਮੇਟੀ ਬਣਿਆ, ਉਸ ਤੋਂ ਫੌਰਨ ਬਾਅਦ ਸਿੱਖ ਯੂਥ ਆਫ ਅਮਰੀਕਾ 'ਚ ਵੀ ਇਹ ਸੀਨੀਅਰ ਅਹੁਦੇ ਤੇ ਸਨ ਔਰ ਜਿਨ੍ਹਾਂ ਨੇ, ਜੇ ਮੈਂ ਇਹ ਕਹਾਂ ਕਿ ਲਾਈਕ ਏ ਰੌਕ, ਚਟਾਨ ਦੀ ਤਰ੍ਹਾਂ ਸਾਡਾ ਸਾਥ ਦਿੱਤਾ ਹਰ ਹਾਲਤ ਦੇ ਵਿੱਚ।
ਜੀ।
ਔਰ ਇਸ ਕਿਸਮ ਦਾ ਇਹ ਡੇਅਰਿੰਗ ਕਰੈਕਟਰ ਨੇ। ਉਹ ਜ਼ਮਾਨੇ ਸੀ ਜਦੋਂ ਸਰਕਾਰ ਪ੍ਰਸਤ ਲੋਕ ਜਿਹੜੇ ਨੇ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਕਈ ਵਾਰ ਰੁਕਾਵਟ ਖੜ੍ਹੀ ਕਰਨਾ ਚਾਹੁੰਦੇ ਸੀ ਕਿ ਜੀ ਅਸੀਂ ਬੋਲਣ ਨਹੀਂ ਦੇਣਾ। ਇੱਕ ਅੱਧੀ ਵਾਰੀ ਇਸ ਕਿਸਮ ਦੀ ਸਿਚੁਏਸ਼ਨ ਕੈਲੀਫੋਰਨੀਆ 'ਚ ਬਣੀ ਔਰ ਇਹ ਆ ਕੇ ਖਲੋ ਗਏ ਚੈਲੰਜ ਕਰਕੇ ਕਿ ਆਓ, ਡਾਕਟਰ ਸਾਹਿਬ ਨੂੰ ਜਿਹੜਾ ਰੋਕਦਾ ਮੈਂ ਫਿਰ ਦੱਸਦਾ।
ਜੀ।
ਔਰ ਸਾਡੇ T V eighty-four ਜਦੋਂ ਤੋਂ ਅਸੀਂ ਸ਼ੁਰੂ ਕੀਤਾ, ਬਹੁਤ ਸਾਰੇ ਉਹਨਾਂ ਦੇ ਨਾਲ ਸਾਡੇ ਇੰਟਰਵਿਊ ਵੀ ਨੇ ਔਰ T V eighty-four fund raising dinner ਦੇ ਉੱਤੇ ਵੀ ਜਿਹੜੇ ਸਪੈਸ਼ਲੀ ਉਹ ਫਲਾਈ ਕਰਕੇ ਇੱਥੇ ਆਏ, ਜਿੱਥੇ ਉਹਨਾਂ ਨੇ ਹਮੇਸ਼ਾ ਇੱਕ ਲਿਬਰਲ ਡੋਨਰ ਵੀ ਨੇ, ਉੱਥੇ ਬੜੇ ਚੜ੍ਹਦੀ ਕਲਾ 'ਚ ਰਹਿ ਕੇ ਚੈਲੰਜ ਕਰਕੇ ਕੋਈ ਕੰਮ ਕਰਨਾ ਇਹ ਉਹਨਾਂ ਦੀ ਫਿਤਰਤ ਹੈ। ਔਰ ਪਿਛਲੇ ਸਰਬੱਤ ਖਾਲਸਾ ਦੇ ਵਿੱਚ ਖਾਸ ਤੌਰ ਤੇ ਉਹ ਗਏ ਸ਼ਮੂਲੀਅਤ ਦੇ ਲਈ, ਉੱਥੇ ਉਹਨਾਂ ਨੇ ਐਡਰੈਸ ਵੀ ਕੀਤਾ। ਪਰ ਜਿਉਂ ਹੀ ਵਾਪਸ ਆਏ, ਜਿਹੜੇ ਪੰਜ ਛੇ ਬਾਹਰਲੇ ਸਿਟੀਜ਼ਨਸ ਦੇ ਉੱਤੇ ਦੇਸ਼ ਧਰੋਹ ਦਾ ਕੇਸ ਪਾਇਆ ਗਿਆ, ਉਹਨਾਂ ਦੇ ਵਿੱਚ ਭਾਈ ਰੇਸ਼ਮ ਸਿੰਘ ਵੀ ਸਨ।
ਜੀ।
ਔਰ ਇਸ ਗੱਲ ਨੂੰ ਸਮਝਦਿਆਂ ਹੋਇਆਂ ਵੀ, ਔਰ ਜਦੋਂ ਹੁਣ ਸਰਬੱਤ ਖਾਲਸਾ ਜਿਹੜਾ ਦਸ ਨਵੰਬਰ ਨੂੰ ਹੋਣਾ ਸੀ ਔਰ ਬਾਦਲ ਕਿਆਂ ਨੇ ਹੋਣ ਨਹੀਂ ਦਿੱਤਾ, ਉਸ ਦੇ ਲਈ ਵੀ ਸਟਾਕਟਨ ਦੇ ਵਿੱਚ ਜਿਹੜੀ ਹੈ ਮੀਟਿੰਗ ਉੱਥੋਂ ਦੇ ਗੁਰਦੁਆਰਿਆਂ ਦੀ ਹੋਈ ਔਰ ਉਹਦੇ 'ਚ ਵੀ ਉਹਨਾਂ ਨੇ ਬੜਾ ਗੱਜ ਵੱਜ ਕੇ ਕਿਹਾ, ਉਹਨਾਂ ਨੇ ਕਿਹਾ ਵੀ ਮੈਨੂੰ ਪਤਾ ਹੈ ਮੇਰੇ ਖਿਲਾਫ ਕੇਸ ਹੈ, ਮੈਨੂੰ ਹਰਾਸ ਵੀ ਕਰ ਸਕਦੇ ਨੇ, ਪਰ ਸਾਡੇ ਲਈ ਸਰਬੱਤ ਖਾਲਸਾ ਸੰਸਥਾ ਔਰ ਇਹ ਮੈਸੇਜ ਦੇਣਾ ਕਿ ਵੀ ਤੁਹਾਡੀਆਂ ਗ੍ਰਿਫਤਾਰੀਆਂ ਤੋਂ ਸਿੰਘ ਡਰਦੇ ਘਬਰਾਉਂਦੇ ਨਹੀਂ ਨੇ, ਅਸੀਂ ਆਪਣਾ ਹੱਕ ਧਾਰਮਿਕ ਤੌਰ ਤੇ ਸਾਡਾ ਹੱਕ ਹੈ ਸਰਬੱਤ ਖਾਲਸਾ ਕਰਨਾ।
ਨਹੀਂ ਦਿੱਤਾ ਜੀ।
ਔਰ ਉਹ ਕਹਿ ਕੇ ਜਿਹੜਾ ਉਹ ਗਏ। ਔਰ ਹਾਲਾਂ ਉਹਨਾਂ ਨੇ ਮੇਰੀ ਵੀ ਮੇਰੇ ਨਾਲ ਵੀ ਉਹਨਾਂ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ, ਮੈਂ ਵੀ ਨੋਟ ਆਫ ਕੌਸ਼ਨ ਉਹਨਾਂ ਨੂੰ ਦਿੱਤਾ, ਪਰ ਮੈਂ ਉਹਨਾਂ ਦੇ ਸੁਭਾਅ ਤੋਂ ਵਾਕਿਫ ਸੀ, ਮੈਨੂੰ ਪਤਾ ਸੀ ਵੀ ਜੋ ਇਹਨਾਂ ਨੇ ਹੁਣ ਧਾਰ ਲਿਆ ਇਹਨਾਂ ਨੇ ਕਰਕੇ ਹਟਣੇ।
ਜੀ।
ਔਰ ਚੰਗੀ ਗੱਲ ਇਹ ਹੈ, ਮੈਂ ਦੇਖਦਾ ਵੀ ਇੱਕ ਪਾਸਾ ਤਾਂ ਸਰਕਾਰੀ ਜ਼ੁਲਮ ਦਾ ਹੈ ਔਰ ਜਿਉਂ ਹੀ ਦਿੱਲੀ ਏਅਰਪੋਰਟ ਤੇ ਉਤਰੇ ਇਹਨਾਂ ਨੂੰ ਏਅਰਪੋਰਟ ਤੋਂ ਫੜ ਲਿਆ ਗਿਆ, ਫਿਰ ਅੰਮ੍ਰਿਤਸਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਪੁਲਿਸ ਰਿਮਾਂਡ ਤੋਂ ਬਾਅਦ ਜੁਡੀਸ਼ੀਅਲ ਕਸਟਡੀ 'ਚ ਲੋਕਲ ਕੇਸ ਲੱਗਾ। ਲੇਕਿਨ ਹੁਣ ਤਿੰਨ ਹਫ਼ਤੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਔਰ ਬੇਸ਼ੱਕ ਅਮਰੀਕਨ ਐਮਬੈਸੀ ਨੇ ਇੰਟਰਸਟ ਵੀ ਲਿਆ, ਇੱਥੇ ਵੀ ਜਿਹੜੇ ਸਾਡੇ ਨਾਲ ਸੰਬੰਧਿਤ ਹੋਰ ਵੀਰ ਭੈਣਾਂ ਨੇ ਉਹ ਸਟੇਟ ਡਿਪਾਰਟਮੈਂਟ ਨਾਲ ਦੂਜਿਆਂ ਨਾਲ ਇਨ ਟੱਚ ਨੇ।
ਜੀ।
ਅਮਰੀਕਨ ਐਮਬੈਸੀ ਦੇ ਆਫੀਸ਼ੀਅਲ ਅੰਮ੍ਰਿਤਸਰ ਜੇਲ੍ਹ 'ਚ ਵੀ ਉਹਨਾਂ ਨੂੰ ਜਾ ਕੇ ਮਿਲੇ ਨੇ। ਔਰ ਇਹ ਭਾਈ ਰੇਸ਼ਮ ਸਿੰਘ ਕਾਫੀ ਕਈ ਵਰ੍ਹਿਆਂ ਤੋਂ ਡਾਇਬਟੀਜ਼ ਦੇ ਮਰੀਜ਼ ਨੇ, ਔਰ ਜਦੋਂ ਕੱਲ੍ਹ ਉਹਨਾਂ ਦੀ ਸਿੰਘਣੀ ਸਾਹਿਬਾਂ ਨਾਲੇ ਬੇਕਰਸਫੀਲਡ ਬੇਸਡ ਨੇ ਬੀਬੀ ਜਸਵਿੰਦਰ ਕੌਰ ਨਾਲ ਵੀ ਗੱਲ ਹੋ ਰਹੀ ਸੀ, ਤੇ ਉਹਨਾਂ ਨੇ ਵੀ ਇਹ ਕਿਹਾ, ਬਾਅਦ ਚ ਮੀਡੀਆ 'ਚ ਵੀ ਆ ਗਿਆ ਔਰ ਦਰਸ਼ਕ ਦੇਖ ਰਹੇ ਨੇ ਕਿ ਕਿਵੇਂ ਇੱਕ ਇੱਜ਼ਤਦਾਰ ਜਿਹੜੇ ਅਮਰੀਕਨ ਸ਼ਹਿਰੀ ਨੇ, ਉਹ ਸਿਰਫ ਸਿੱਖ ਹਲਕਿਆਂ ਤੱਕ ਹੀ ਉਹਨਾਂ ਦਾ ਰੋਲ ਨਹੀਂ ਰਿਹਾ। ਇਹ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਜਿਹੜਾ ਲਾਸਟ ਪਿਛਲੇ ਸਾਲ ਉਹਨਾਂ ਦਾ ਸੈਸ਼ਨ ਹੋਇਆ, ਕੈਲੀਫੋਰਨੀਆ ਤੋਂ ਇਲੈਕਟਿਡ ਡੈਲੀਗੇਟ ਦੇ ਤੌਰ ਤੇ ਇਹਨਾਂ ਨੇ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਸੀ।
ਜੀ।
ਔਰ ਉਹਨਾਂ ਨੇ ਇਹ ਕਿਹਾ ਭੈਣ ਜੀ ਨੇ ਵੀ ਕਿ ਵੀ ਜਿਵੇਂ ਪਤਾ ਲੱਗਿਆ ਕਿ ਉਹਨਾਂ ਨੂੰ ਕਾਫੀ ਬੈਕ ਪੇਨ ਹੈ, ਕਿਉਂਕਿ ਥੱਲੇ ਸੌਣਾ ਪੈਂਦਾ ਹੈ ਔਰ ਆਲਰੇਡੀ ਜਦੋਂ ਡਾਇਬਟੀਜ਼ ਨਾਲ ਆਪਣੀਆਂ ਕੰਪਲਿਕੇਸ਼ਨਸ ਜੁੜੀਆਂ ਹੁੰਦੀਆਂ ਨੇ। ਲੇਕਿਨ ਇਹ ਜਿਹੜਾ ਪਾਰਟ ਹੈ, ਹੁਣ ਉਹਨਾਂ ਦਾ ਜਿਹੜਾ ਕੇਸ ਹੈ ਉਹ ਕਿ ਜੀ ਹਾਈ ਕੋਰਟ ਦੇ ਵਿੱਚ ਪਾਇਆ ਕਿ ਜੀ ਇਹ ਜ਼ਮਾਨਤ ਜਿਹੜਾ ਸੈਡੀਸ਼ਨ ਦਾ ਕੇਸ ਹੈ, ਇਹਦੀ ਜ਼ਮਾਨਤ ਸਿਰਫ ਹਾਈ ਕੋਰਟ ਕਰ ਸਕਦਾ। ਸੋ ਅਸੀਂ ਸਮਝਦੇ ਹਾਂ ਕਿ ਜਦੋਂ ਅਸੀਂ ਔਰ ਇੱਥੇ ਸਾਡੇ ਜਿਹੜੇ ਵੀਰ ਭੈਣਾਂ ਜਿਹੜੇ ਅਕਸਰ ਹਥਿਆਰਬੰਦ ਸੰਘਰਸ਼ ਦੇ ਖਿਲਾਫ ਗੱਲ ਕਰਦੇ ਨੇ ਜਾਂ ਇਹ ਕਹਿੰਦੇ ਰਹੇ ਕਿ ਜੀ ਜੇ ਇਹੀ ਗੱਲ ਪੀਸਫੁਲੀ ਹੁੰਦੀ, ਪੀਸਫੁਲ ਢੰਗ ਨਾਲ ਹੋਏ, ਇਵੇਂ ਹੋ ਜਾਏ, ਉਵੇਂ ਹੋ ਜਾਏ।
ਜੀ।
ਹੁਣ ਭਾਈ ਰੇਸ਼ਮ ਸਿੰਘ ਇੱਕ ਲਾ ਅਬਾਈਡਿੰਗ ਸਕਸੈਸਫੁਲ ਬਿਜ਼ਨਸਮੈਨ ਨੇ, ਅਮਰੀਕਨ ਸਿਟੀਜ਼ਨ ਨੇ, ਇੱਥੋਂ ਦੀ ਪੋਲੀਟੀਕਲ ਪ੍ਰੋਸੈਸ ਜਿਵੇਂ ਮੈਂ ਕਿਹਾ ਕਿ ਇਲੈਕਟਿਡ ਡੈਲੀਗੇਟਸ ਹਨ ਡੈਮੋਕ੍ਰੈਟਿਕ ਪਾਰਟੀ ਦੇ, ਇੱਥੇ ਵੀ ਵਿਦਨ ਦਾ ਸਿਸਟਮ ਕੰਮ ਕਰ ਰਹੇ ਨੇ, ਉੱਥੇ ਵੀ ਜਾ ਕੇ ਉਹਨਾਂ ਨੇ ਆਪਣੇ ਧਾਰਮਿਕ ਹੱਕ ਦਾ ਇਸਤੇਮਾਲ ਕੀਤਾ ਸਰਬੱਤ ਖਾਲਸਾ ਸ਼ਮੂਲੀਅਤ ਦੇ ਨਾਲ, ਪਰ ਉਹ ਦੇਸ਼ ਧਰੋਹੀ ਨੇ। ਔਰ ਇਹਦੇ ਬਾਵਜੂਦ ਕਿ ਅਮਰੀਕਾ ਦਾ ਪ੍ਰੈਸ਼ਰ ਵੀ ਹੈ, ਕਿਉਂਕਿ ਜ਼ਾਹਰ ਹੈ ਅਮਰੀਕਨ ਐਮਬੈਸੀ ਜਦੋਂ ਕਿਸੇ ਇਸ਼ੂ ਨੂੰ ਲੈਂਦੀ ਹੈ ਔਰ ਜਾਣ ਤੋਂ ਪਹਿਲਾਂ ਇਹਨਾਂ ਨੂੰ ਬਰੀਫ ਕਰਕੇ ਗਏ ਸੀ ਕਿ ਮੇਰਾ ਇਹ ਧਾਰਮਿਕ ਹੱਕ ਹੈ ਔਰ ਮੈਂ ਇਹਦੇ ਲਈ ਜਾ ਰਿਹਾ।
ਜੀ।
ਲੇਕਿਨ ਅੱਜ ਇਹ ਕਿੰਨਾ ਬੇਬਸੀ ਦਾ ਆਲਮ ਹੈ ਕਿ ਵੀ ਇੱਕ ਇਸ ਲੈਵਲ ਦੇ ਉੱਤੇ ਜਿਹੜਾ ਮੈਡੀਕਲ ਕੰਡੀਸ਼ਨਸ ਤੋਂ ਵੀ ਪੀੜਤ ਹੈ, ਉਹਨੂੰ ਮੈਡੀਕਲ ਗਰਾਊਂਡਸ ਦੇ ਉੱਤੇ ਵੀ ਜਿਹੜਾ ਉਹ ਰਿਲੀਜ਼ ਨਹੀਂ ਕਰ ਰਹੇ। ਉਸੇ ਤਰ੍ਹਾਂ ਉਹਨਾਂ ਨੂੰ ਜੇਲ੍ਹ ਦੀ ਜੋ ਉਸ ਕਿਸਮ ਦਾ ਜਿਵੇਂ ਦਾ ਉੱਥੇ ਸਿਸਟਮ ਹੈ, ਉਸ ਤੰਗ ਦਸਤੀ ਚੋਂ ਗੁਜ਼ਰਨਾ ਪੈ ਰਿਹਾ। ਸੋ ਅਸੀਂ ਇਸ ਸਾਰੇ ਵਰਤਾਰੇ ਨੂੰ ਕੰਡੈਮ ਕਰਦੇ ਹਾਂ, ਲੇਕਿਨ ਮੈਂ ਆਫਰੀਨ ਹੈ ਔਰ ਮੈਂ ਸਮਝਦਾ ਵੀ ਜਦੋਂ ਤੱਕ ਪਰਿਵਾਰ ਤਿਆਰ ਨਾ ਹੋਣ ਕਿਸੇ ਗੱਲ ਲਈ, ਸ਼ਾਇਦ ਇੰਨੀ ਵੱਡੀ ਕੁਰਬਾਨੀ ਦਾ ਜਜ਼ਬਾ ਜਾਂ ਨਿਕਲਣ ਦਾ ਜਜ਼ਬਾ ਨਹੀਂ ਹੁੰਦਾ।
ਜੀ।
ਉਹਨਾਂ ਦੀ ਸਿੰਘਣੀ ਸਾਹਿਬਾਂ ਵੀ ਔਰ ਉਹਨਾਂ ਦੀ ਬੇਟੀ ਅੰਮ੍ਰਿਤ ਕੌਰ ਜਿਹੜੀ ਕਿ ਯੂਨੀਵਰਸਿਟੀ ਸਟੂਡੈਂਟ ਹੈ, ਪਰਸੋਂ ਮੇਰੀ ਉਹਨਾਂ ਤੋਂ ਉਹਦੇ ਨਾਲ ਵੀ ਬੇਟੀ ਨਾਲ ਵੀ ਗੱਲ ਹੋ ਰਹੀ ਸੀ, ਉਹਨਾਂ ਨੇ ਵੀ ਕਿਹਾ ਵੀ ਨਹੀਂ, ਪਾਪਾ ਨੇ ਇਹ ਫੈਸਲਾ ਜੋ ਕੀਤਾ ਹੈ ਠੀਕ ਹੈ, ਜੇ ਕਿਸੇ ਨੇ ਤਾਂ ਕਰਨਾ ਹੀ ਸੀ, ਜੇ ਤੁਹਾਨੂੰ ਜੇ ਕੋਈ ਚੈਲੰਜ ਨਾ ਕਰੇਗਾ ਸਿਸਟਮ ਨੂੰ ਫਿਰ ਘਰ ਬੈਠ ਕੇ ਥੋੜ੍ਹੀ ਗੱਲ ਹੋਏਗੀ। ਸੋ ਮੈਂ ਸਮਝਦਾ ਵੀ ਸੈਲਿਊਟ ਉਹਨਾਂ ਦੀ ਕੁਰਬਾਨੀ ਨੂੰ ਵੀ ਔਰ ਉਹਨਾਂ ਦੇ ਬ੍ਰਦਰ ਨੇ ਕਰਮਜੀਤ ਸਿੰਘ ਸੀਐਟਲ ਦੇ ਵਿੱਚ।
ਜੀ।
ਪਰਿਵਾਰਾਂ ਦਾ ਤਾਂ ਫਿਕਰ ਹੁੰਦਾ ਹੈ, ਸਾਰੇ ਯਤਨ ਕਰਦੇ ਨੇ, ਦੌੜ ਭੱਜ ਕਰਦੇ ਨੇ। ਵਕੀਲ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਵਕੀਲ ਜਿਹੜੇ ਨੇ ਸਿਮਰਜੀਤ ਸਿੰਘ, ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ। ਪਰ ਇਹ ਜ਼ਾਹਰ ਹੈ ਵੀ ਕਿਸ ਕਿਸਮ ਦੇ ਸਿਸਟਮ ਦੇ ਨਾਲ ਸਾਡਾ ਵਾਹ ਪਿਆ।
ਜੀ।
ਔਰ ਜਦੋਂ ਅਸੀਂ ਭਾਈ ਰੇਸ਼ਮ ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ, ਕੁਦਰਤੀ ਮੇਰੀ ਨਜ਼ਰ ਚੋਂ, ਕਿਉਂਕਿ ਕਸ਼ਮੀਰ ਦੇ ਵਿੱਚ ਇੱਕ ਬੜੇ prominent human rights activist Khurram Parvez, ਅ, ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਇੱਕ ਸੀ ਸੈਸ਼ਨ ਉਹ ਅਟੈਂਡ ਕਰਨ ਦੇ ਲਈ ਆਉਣਾ ਸੀ ਔਰ ਉਹਨਾਂ ਨੂੰ ਫੜ ਲਿਆ ਗਿਆ।
ਜੀ।
ਦਿੱਲੀ ਏਅਰਪੋਰਟ ਤੋਂ ਇੰਟੈਲੀਜੈਂਸ ਬਿਊਰੋ ਦੀ ਹਦਾਇਤ ਥੱਲੇ ਰੋਕ ਲਿਆ ਗਿਆ। ਉਹ ਘਰ ਆ ਗਏ ਆਪਣੇ ਕਸ਼ਮੀਰ, ਫਿਰ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਜਦੋਂ ਚੈਲੰਜ ਹੋਇਆ, ਮੈਜਿਸਟ੍ਰੇਟ ਨੇ ਕਿਹਾ ਵੀ ਇਹਨਾਂ ਦੀ ਜ਼ਮਾਨਤ ਕਰੋ ਔਰ ਫਿਰ ਉਹਨਾਂ ਦੇ ਉੱਤੇ ਜਿਹੜਾ ਹੈ ਉਹ ਪਬਲਿਕ ਸੇਫਟੀ ਐਕਟ ਲਾ ਕੇ ਅ, ਜਿਹੜਾ ਉਹਨਾਂ ਨੂੰ ਫਿਰ ਫੜ ਲਿਆ ਗਿਆ।
ਜੀ।
ਹੁਣ ਅ, ਜਿਹੜੀ ਅਦਾਲਤ ਨੇ ਆਰਡਰ ਕੀਤਾ, ਹਾਈ ਕੋਰਟ ਨੇ, ਕਿ ਉਹਨਾਂ ਨੂੰ ਰਿਲੀਜ਼ ਕਰੋ, ਇਹਦੇ ਬਾਵਜੂਦ ਉਹਨਾਂ ਨੂੰ ਡਿਟੇਨ ਕੀਤਾ ਹੋਇਆ। ਔਰ ਇਹ ਮੇਨ ਖਬਰ ਉੱਥੋਂ ਦੀ ਸੀ, "Khurram Parvez remains in custody despite High Court order overruling detention." Detention ਦੇ ਖਿਲਾਫ। ਔਰ ਇਹ ਇਸ ਤੋਂ ਕਿਉਂਕਿ ਇਹ ਖੁਰਮ ਪਰਵੇਜ਼ ਕੋਈ ਛੋਟਾ ਬੰਦਾ ਨਹੀਂ ਹੈ, ਯੂਨਾਈਟਿਡ ਨੇਸ਼ਨਸ ਦੇ ਨਾਲ ਅ, ਜਿਹੜਾ ਉਹਨਾਂ ਦਾ ਇਹ ਪਾਰਟ ਹੈ ਔਰ ਇਸ ਦੇ ਵਿੱਚ ਈਵਨ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਟਾਪ ਆਫੀਸ਼ੀਅਲਸ ਨੇ, ਜਿਨ੍ਹਾਂ ਦੇ ਵਿੱਚ including Michael Forst, U N Special Rapporteur on the situation of human rights defender, ਇਹ ਯੂਐਨ ਆਫੀਸ਼ੀਅਲ ਹੈ, Setondji Edodjovi, the Chief Rapporteur of U N Working Group on Arbitrary De- Detention, Maina Kiai, the Special Rapporteur on the Right to Freedom of Peaceful Assembly and of Association, David Kaye, the U N Special Rapporteur on the Promotion and Protection of the Right to Freedom of Opinion and Expression, ਉਹਨਾਂ ਸਾਰਿਆਂ ਨੇ ਵੀ ਮੰਗ ਕੀਤੀ ਹੈ।
ਜੀ।
ਔਰ ਇਸ ਵੇਲੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਵੀ ਜਿਹੜੇ ਮਿਸਟਰ ਪਰਵੇਜ਼ ਨੇ, he is the chairperson of Asian Federation Against Involuntary Disappearances ਔਰ ਜ- ਇਸ ਆਰਗੇਨਾਈਜੇਸ਼ਨ ਨੂੰ ਦੋ ਹਜ਼ਾਰ ਸੋਲਾਂ ਦਾ Asia Democracy and Human Rights Award ਹੁਣੇ ਹੀ ਦਿੱਤਾ ਗਿਆ। ਔਰ ਇਹ ਕਿਵੇਂ ਕਸ਼ਮੀਰ ਦੇ ਵਿੱਚ ਡਿਸਅਪੀਅਰੈਂਸਸ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਕੰਮ ਕਰਦੇ ਨੇ।
ਜੀ।
ਔਰ ਉਹਨਾਂ ਨੂੰ ਪਹਿਲਾਂ ਫੜਿਆ ਇੱਕ ਸੌ ਸੱਤ, ਇੱਕ ਸੌ ਇਕਵੰਜਾ ਅਮਨ ਭੰਗ ਦੇ ਥੱਲੇ ਗਿਆ। ਦਿੱਲੀ ਏਅਰਪੋਰਟ ਤੋਂ ਯੂਐਨ ਸੈਸ਼ਨ ਸ਼ਾਮਲ ਹੋਣ ਲਈ ਆ ਰਹੇ ਸੀ ਔਰ ਇੱਕ ਸੌ ਸੱਤ ਇਕਵੰਜਾ ਲਾ ਕੇ ਪਹਿਲਾਂ ਅੰਦਰ ਕੀਤਾ। ਜਦੋਂ ਉਹਨਾਂ ਦੀ ਉਹਨਾਂ ਨੂੰ ਕਿਹਾ ਜੱਜ ਨੇ ਛੱਡੋ, ਤੇ ਇਹਨਾਂ ਨੇ ਜਿਹੜਾ ਉਹ ਪਬਲਿਕ ਸੇਫਟੀ ਐਕਟ ਲਾ ਦਿੱਤਾ ਹੈ। ਔਰ ਹੁਣ ਇਹਦੇ ਬਾਵਜੂਦ ਕਿ ਪੁਲਿਸ ਨੇ ਕੋਈ ਡੀਟੇਲ ਰਿਪੋਰਟ ਨਹੀਂ ਕੀਤੀ ਔਰ ਹਾਈ ਕੋਰਟ ਨੇ ਕਿਹਾ ਵੀ ਇਹਨਾਂ ਨੂੰ ਛੱਡੋ, ਇਹ ਜਿਹੜਾ ਸਟਿਲ ਉਹਨਾਂ ਨੂੰ ਹੋਲਡ ਕੀਤਾ ਹੋਇਆ ਹੈ। ਔਰ ਇਸ ਵੇਲੇ ਜਿਹੜੀ ਇਸ ਖਬਰ ਦੇ ਨਾਲ ਹੈ ਕਿ People's Union for Civil Liberties in its October sixteen report on the situation in Kashmir had observed that three hundred eighty-two individual petitioners had challenged their detention under Public Safety Act in the Jammu and ਇਸ ਵੇਲੇ ਚਾਰ ਸੌ ਚੌਂਤੀ ਦੇ ਕਰੀਬ, ਤਿੰਨ ਸੌ ਬਿਆਸੀ ਨੇ ਤਾਂ ਚੈਲੰਜ ਕੀਤਾ ਹੈ।
ਜੀ।
It is estimated that about four hundred thirty-four people Were detained under Public Safety Act, including human rights activist Khurram Parvez and Lawyer Zahid Ali. ਹੁਣ ਇਹ ਜਿਹੜਾ ਇਹਦੇ ਬਾਵਜੂਦ ਕਿ ਚਾਰ ਸੌ ਚੌਂਤੀ ਬੰਦੇ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਕੋਈ ਉਹਨਾਂ ਨੇ ਹਥਿਆਰ ਨਹੀਂ ਚੁੱਕੇ, ਉਹ ਮਨੁੱਖੀ ਹੱਕਾਂ ਦੀ ਗੱਲ ਕਰਦੇ ਨੇ, ਤੁਸੀਂ ਪਬਲਿਕ ਸੇਫਟੀ ਐਕਟ ਲਾ ਦਿਓ। ਇਵੇਂ ਹੀ ਹੈ ਜਿਵੇਂ ਇੱਧਰ Punjab 'ਚ ਐਨ ਐਸ ਏ ਲਾ ਦਿੰਦੇ ਨੇ, ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਬੰਦ ਕਰ ਦਿਓ।
ਜੀ।
ਹੁਣ ਬੇਸ਼ੱਕ ਅਸੀਂ ਹੋਪ ਕਰਦੇ ਹਾਂ ਕਿ ਭਾਈ ਰੇਸ਼ਮ ਸਿੰਘ ਹੋਰਾਂ ਦਾ ਕੇਸ ਹਾਈ ਕੋਰਟ 'ਚ ਉਹਨਾਂ ਦੀ ਜ਼ਮਾਨਤ ਹੋ ਜਾਏ, ਪਰ ਜੇ ਤੁਸੀਂ ਜੰਮੂ ਕਸ਼ਮੀਰ ਦੇ ਇਸ ਲੈਵਲ ਦੇ ਖੁਰਮ ਪਰਵੇਜ਼ ਦਾ ਦੇਖਦੇ ਹੋ ਕੇਸ ਕਿ ਜਿਹੜਾ ਯੂ ਐਨ ਦੇ ਉਸ ਬੋਰਡ ਦੇ ਉੱਤੇ ਹੈ, ਜਿਹੜਾ ਡਿਸਅਪੀਅਰੈਂਸਸ ਤੇ ਹੈ, ਔਰ ਸਾਰੇ ਯੂ ਐਨ ਦੇ ਹਾਇਰ ਆਫੀਸ਼ੀਅਲ ਔਰ ਹਾਈ ਕੋਰਟ ਆਰਡਰ ਕਰ ਰਿਹਾ ਵੀ ਇਹਨਾਂ ਨੂੰ ਜਿਹੜਾ ਛੱਡੋ, ਉਹਨਾਂ ਨੂੰ ਤਿਆਰ ਨਹੀਂ ਨੇ। ਸੋ ਅਸੀਂ ਇਹ ਜਿਹੜੇ ਲੋਕ ਸਾਡੇ ਇੱਥੇ ਬੈਠੇ ਗੱਲਾਂ ਮਾਰਦੇ ਨੇ ਔਰ ਭਾਰਤੀ ਸਿਸਟਮ ਕੋ ਆਮ ਆਦਮੀ ਪਾਰਟੀ ਦੇ ਜਹਾਜ਼ ਤੇ ਚੜ੍ਹਿਆ, ਕੋ ਕਾਂਗਰਸ ਦੇ ਚੜ੍ਹ ਰਿਹਾ ਆ, ਸਿੱਧੂ ਟੱਬਰ, ਕੱਲ੍ਹ ਤੱਕ ਇਹਨਾਂ ਦਾ ਕਾਂਗਰਸ ਬਾਰੇ ਕੀ ਕਹਿਣਾ ਸੀ, ਦੂਜਿਆਂ ਬਾਰੇ ਕੀ ਸੀ, ਆਮ ਆਦਮੀ ਪਾਰਟੀ ਹੁਣ ਉਹ ਘਰ ਵਾਲੀ ਤੇ ਉਹ ਪ੍ਰਗਟ ਸਿੰਘ ਉੱਥੇ ਆ ਵੜੇ।
ਕਾਂਗਰਸ
ਔਰ ਮਤਲਬ ਉੱਥੇ ਤੁਸੀਂ ਇਸ ਕਿਸਮ ਦੇ ਕਲਚਰ ਚੋਂ ਕੀ ਕੱਢ ਲਓਗੇ?
ਕੁਛ
ਔਰ ਜਿਹੜੇ Punjab 'ਚ ਹੈ ਕਿ ਜੀ ਚੇਂਜ ਹੋ ਰਹੀ ਹੈ, ਦੂਜਾ ਆਮ ਆਦਮੀ ਪਾਰਟੀ ਦਾ ਕੈਨੇਡਾ ਦਾ ਸੀਐਟਲ ਬੇਸਡ, ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਹੁਸ਼ਿਆਰਪੁਰ ਡਿਸਟ੍ਰਿਕਟ ਨਾਲ ਸੰਬੰਧ ਹੈ, ਜਿਹੜਾ ਉਹਨਾਂ ਦਾ ਕੋਆਰਡੀਨੇਟਰ ਸੀ ਸਾਰਾ ਫੰਡ ਰੇਜ਼ਿੰਗ ਦਾ ਜਾਂ ਦੂਜਾ, ਉਹਨੇ ਜਿਹੜੇ ਚਾਰਜ ਲਾਏ ਨੇ, ਅਜੇ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਹਿਣਾ, ਉੱਥੋਂ ਤੁਸੀਂ ਅੰਦਾਜ਼ਾ ਲਾਓ ਵੀ ਉੱਥੇ ਕਿਸ ਕਿਸਮ ਦਾ ਇਸ ਵੇਲੇ ਕਰਪਸ਼ਨ ਮਿਟਾਉਣ ਦਾ ਜਿਹੜਾ ਜਿਨ੍ਹਾਂ ਨੇ ਆਪਣਾ ਝੰਡਾ ਚੁੱਕਿਆ ਹੋਇਆ, ਉਹ ਵੀ ਕਰੋੜਾਂ ਰੁਪਈਏ ਔਰ ਦੂਜਾ ਤੀਜਾ ਇਕੱਠਾ ਕਰ ਰਹੇ ਨੇ।
ਜੀ।
ਔਰ ਉਸ ਸਿਸਟਮ 'ਚੋਂ ਜਿੱਥੇ ਕੋਈ ਜੁਡੀਸ਼ਰੀ ਨਾਂ ਦੀ ਕੋਈ ਚੀਜ਼ ਨਹੀਂ, ਗੈਂਗਸ ਜਿਹੜੇ ਨੇ ਉਹ ਜੇਲ੍ਹਾਂ 'ਚੋਂ ਰਨ ਕਰ ਰਹੇ ਨੇ, ਕ੍ਰਿਮੀਨਲ ਜਿਹੜੇ ਨੇ ਉਹ ਉਹਨਾਂ ਦਾ ਸਰਗਣਾ ਸੁਖਬੀਰ ਬਾਦਲ Punjab ਦੇ ਹੋਮ ਡਿਪਾਰਟਮੈਂਟ ਨੂੰ ਜਿਹੜਾ ਪੋਰਟਫੋਲੀਓ ਨੂੰ ਚਲਾਉਂਦਾ, ਔਰ ਕਿਸ ਕਿਸਮ ਦਾ ਇਨਸਾਫ ਅਸੀਂ ਐਕਸਪੈਕਟ ਕਰਦੇ ਹਾਂ ਕਿ ਇਸ ਸਾਰੇ ਚੋਂ ਨਿਕਲ ਸਕਦਾ ਹੈ?
ਜੀ
ਸੋ ਇਹ ਅਸੀਂ ਕੰਡੈਮ ਕਰਦੇ ਹਾਂ ਇਹਨਾਂ ਦੋਨਾਂ ਹੀ ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਨੇ, ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਨ ਵਾਲੇ ਨੇ, ਉਹਨਾਂ ਦੀ ਡਿਟੈਂਸ਼ਨ ਨੂੰ। ਔਰ ਅਸੀਂ ਜਿਹੜਾ ਇਸ ਬਾਰੇ ਸਮਝਦੇ ਹਾਂ ਵੀ ਇੱਥੋਂ ਵਾਲੀਆਂ ਜਥੇਬੰਦੀਆਂ ਨੂੰ ਵੀ ਥੋੜ੍ਹਾ ਜਿਹਾ ਹੋਰ ਐਗਰੈਸਿਵਲੀ ਅਮਰੀਕਨ ਸਿਸਟਮ ਦੇ ਨਾਲ ਡੀਲ ਕਰਨ ਦੀ ਲੋੜ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਵੇਲਾ ਹੋ ਗਿਆ ਬ੍ਰੇਕ ਤੇ ਜਾਣ ਦਾ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.